ਭਾਰਤ ਦੇ ਨਾਲ ਪੰਗਾ ਲੈ ਕੇ ਕਸੂਤਾ ਫਸਿਆ ਪਾਕਿਸਤਾਨ। ਪਾਕਿਸਤਾਨ ਦੇ ਵਿੱਚ ਹੋਣ ਵਾਲਾ ਹੈ ਤਖਤਾ ਪਲਟ। ਪਾਕਿਸਤਾਨ ਦੇ ਵਿੱਚ ਲੱਗ ਸਕਦਾ ਹੈ ਮਾਰਸ਼ਲ ਲਾਅ। ਡਿੱਗ ਸਕਦੀ ਹੈ ਪਾਕਿਸਤਾਨ ਦੇ ਪੀਐਮ ਸ਼ਹਿਬਾਜ਼ ਸ਼ਰੀਫ ਦੀ ਕੁਰਸੀ। ਅਸੀਮ ਮੁਨੀਰ ਪਲਟ ਸਕਦੇ ਨੇ ਪਾਕਿਸਤਾਨ ਦਾ ਤਖਤਾ। ਪਾਕਿਸਤਾਨ ਦਾ 25 ਸਾਲ ਦਾ ਇਤਿਹਾਸ ਭਰਦਾ ਹੈ ਇਸ ਗੱਲ ਦੀ ਗਵਾਹੀ। ਜੀ ਹਾਂ, Daily Post Punjabi ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਜਿੱਥੇ ਕਿ ਪਹਿਲਗਾਮ ਹਮਲੇ ਤੋਂ ਬਾਅਦ ਆਪਰੇਸ਼ਨ ਸਿੰਦੂਰ ਭਾਰਤ ਦੇ ਦੁਆਰਾ ਚਲਾਇਆ ਗਿਆ, 26 ਸੈਲਾਨੀਆਂ ਦੀ ਮੌਤ ਦਾ ਬਦਲਾ, ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦਾ ਬਦਲਾ ਲਿਆ ਗਿਆ ਤੇ ਉਸ ਤੋਂ ਬਾਅਦ ਪਾਕਿਸਤਾਨ ਲਗਾਤਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਭਾਰਤ ਤੇ ਜਿਹੜੀ ਗੋਲੀਬਾਰੀ ਕੀਤੀ ਗਈ, ਡਰੋਨ ਮਿਜ਼ਾਈਲਾਂ ਸੁੱਟੀਆਂ ਗਈਆਂ, ਤਾਂ ਉੱਥੇ ਹੀ ਭਾਰਤ ਨੇ ਵੀ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਤਾਂ ਉੱਥੇ ਹੀ ਹੁਣ ਪਾਕਿਸਤਾਨ ਦੇ ਵਿੱਚ ਇਹ ਚਰਚਾਵਾਂ ਜ਼ੋਰ ਫੜ ਰਹੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਤਖਤਾ ਪਲਟ ਹੋ ਸਕਦਾ ਹੈ, ਸੈਨਾ ਦਾ ਰਾਜ ਹੋ ਸਕਦਾ ਹੈ, ਕਿਉਂਕਿ ਪਾਕਿਸਤਾਨ ਦੇ ਅਗਰ ਪਿਛਲੇ ਇਤਿਹਾਸ ਦੀ ਗੱਲ ਕਰੀਏ ਤਾਂ ਤਖਤਾ ਬਾਰ-ਬਾਰ ਪਲਟਿਆ। ਤਾਂ ਦੱਸ ਦਈਏ, ਜਿੱਥੇ ਕਿ ਬਲੋਚਿਸਤਾਨ ਦੇ ਵਿੱਚ ਜਿਹੜੀਆਂ ਬਗਾਵਤੀ ਹਵਾਵਾਂ ਨੇ ਉਹ ਵੀ ਪਾਕਿਸਤਾਨ ਦੀ ਸਿਆਸੀ ਧਰਤੀ ਨੂੰ ਕੰਬਾ ਰਹੀਆਂ ਨੇ। ਲੋਕ ਇਹ ਵੀ ਕਹਿ ਰਹੇ ਨੇ ਇਮਰਾਨ ਨੂੰ ਜਿਹੜਾ ਵਾਪਸ ਲਿਆਂਦਾ ਜਾਏ, ਤਾਂ ਉੱਥੇ ਹੀ ਚਰਚਾਵਾਂ ਹੁਣ ਤਖਤਾ ਪਲਟ ਦੀਆਂ ਵੀ ਹੋ ਗਈਆਂ ਨੇ। ਪਰ ਹੁਣ ਜੋ ਭਾਰਤ ਦੇ ਨਾਲ ਪੰਗਾ ਲਿਆ ਹੈ ਤੇ ਉੱਥੇ ਹੀ ਅਸੀਮ ਮੁਨੀਰ ਜਿਹੜੇ ਨੇ ਉਹ ਕੀ ਪਾਕਿਸਤਾਨ ਦਾ ਤਖਤਾ ਪਲਟਣਗੇ? ਆਰਮੀ ਪ੍ਰਮੁੱਖ ਨੇ, ਪਰ ਇਸ ਦੇ ਪੁਆਇੰਟ ਕੀ ਨੇ, ਕਿਹੜੇ ਪੁਆਇੰਟ ਸਿੱਧ ਕਰਦੇ ਨੇ ਕਿ ਪਾਕਿਸਤਾਨ ਦੇ ਵਿੱਚ ਆਖਿਰਕਾਰ ਕਦੋਂ-ਕਦੋਂ ਤਖਤਾ ਪਲਟ ਹੋਇਆ, ਤਾਂ ਤੁਸੀਂ ਇੱਕ ਵਾਰ ਨੋਟ ਕਰੋ। ਪਾਕਿਸਤਾਨ ਦੇ ਵਿੱਚ ਕਦੋਂ-ਕਦੋਂ ਤੇ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਤਖਤਾ ਪਲਟ ਹੋਇਆ, ਤਾਂ ਸਭ ਤੋਂ ਪਹਿਲੀ ਗੱਲ ਕਰਦੇ ਹਾਂ 1958 ਤੋਂ 1969 ਦੀ, ਜਦੋਂ ਇਸ ਦੇ ਵਿਚਾਲੇ ਜਨਰਲ ਅਯੂਬ ਖਾਨ ਭਾਰਤ ਤੋਂ ਵੱਖ ਹੋਣ ਤੋਂ ਬਾਅਦ ਨਵੇਂ ਬਣੇ ਪਾਕਿਸਤਾਨ ਦੇ ਵਿੱਚ ਤਖਤਾ ਪਲਟ ਦੀ ਇਹ ਪਹਿਲੀ ਘਟਨਾ ਹੁੰਦੀ ਹੈ। ਪਾਕਿਸਤਾਨ ਦੇ ਪਹਿਲੇ ਰਾਸ਼ਟਰਪਤੀ ਮੇਜਰ ਜਨਰਲ ਇਸਕੰਦਰ ਮਿਰਜ਼ਾ ਨੇ ਪਾਕਿਸਤਾਨੀ ਸੰਸਦ ਤੇ ਪ੍ਰਧਾਨ ਮੰਤਰੀ ਫਿਰੋਜ਼ ਖਾਨ ਨੂਨ ਦੀ ਸਰਕਾਰ ਨੂੰ ਭੰਗ ਕਰ ਦਿੱਤਾ, ਦੇਸ਼ ਦੇ ਵਿੱਚ ਮਾਰਸ਼ਲ ਲਾਅ ਲਗਾ ਦਿੱਤਾ। ਇਸ ਦੇ ਨਾਲ ਉਸਦੇ ਦੇਸ਼ ਦੀ ਬਾਗਡੋਰ ਫੌਜ ਦੇ commander in chief general Ayub Khan ਨੂੰ ਸੌਂਪ ਦਿੱਤੀ। ਸਿਰਫ 13 ਦਿਨਾਂ ਦੇ ਬਾਅਦ ਅਯੂਬ ਖਾਨ ਨੇ ਤਖਤਾ ਪਲਟ ਕੀਤਾ, ਰਾਸ਼ਟਰਪਤੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ, ਖੁਦ ਰਾਸ਼ਟਰਪਤੀ ਬਣ ਗਏ। ਅਯੂਬ ਖਾਨ 1969 ਤੱਕ ਰਾਸ਼ਟਰਪਤੀ ਰਹੇ। 1969 ਦੇ ਵਿੱਚ ਅਯੂਬ ਖਾਨ ਦੇ ਅਸਤੀਫੇ ਤੋਂ ਬਾਅਦ ਜਨਰਲ ਯਹੀਆ ਖਾਨ ਨੇ ਸੱਤਾ ਹੈ ਉਹ ਸੰਭਾਲੀ। ਉਹਨਾਂ ਦਾ ਰਾਜ 1971 ਦੇ ਬੰਗਲਾਦੇਸ਼ ਮੁਕਤੀ ਯੁੱਧ ਤੇ 1972 ਦੇ ਭਾਰਤ ਪਾਕਿਸਤਾਨ ਯੁੱਧ ਤੱਕ ਉਹਨਾਂ ਦਾ ਰਾਜ ਚੱਲਿਆ। ਇਸ ਯੁੱਧ ਤੋਂ ਬਾਅਦ ਪਾਕਿਸਤਾਨ ਵੰਡਿਆ ਗਿਆ ਤੇ ਪੂਰਬੀ ਪਾਕਿਸਤਾਨ ਬੰਗਲਾਦੇਸ਼ ਦੇ ਰੂਪ ਦੇ ਵਿੱਚ ਇੱਕ ਸੁਤੰਤਰ ਰਾਸ਼ਟਰ ਬਣ ਗਿਆ। ਇਸ ਤੋਂ ਬਾਅਦ ਯਾਹੀਆ ਖਾਨ ਨੂੰ ਅਸਤੀਫਾ ਦੇਣਾ ਪਿਆ। 1977 ਤੋਂ 1988 ਦੇ ਵਿਚਾਲੇ ਜਨਰਲ ਜ਼ਿਆ ਉਲ ਹਕ, ਪਾਕਿਸਤਾਨ ਦੇ ਵਿੱਚ ਇਹ ਦੂਸਰਾ ਤਖਤਾ ਪਲਟ ਸੀ, ਫੌਜ ਮੁਖੀ ਜਨਰਲ ਜ਼ਿਆ ਉਲ ਹਕ ਨੇ ਕੀਤਾ।
4 ਜੂਨ 1977 ਨੂੰ ਜ਼ਿਆ ਉਲ ਹਕ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜ਼ੁਲਫਿਕਾਰ ਅਲੀ ਭੁੱਟੋ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ, ਖੁਦ ਸੱਤਾ ਸੰਭਾਲ ਲਈ, ਭੁੱਟੋ ਨੂੰ ਗ੍ਰਿਫਤਾਰ ਕਰ ਲਿਆ। ਬਾਅਦ ਦੇ ਵਿੱਚ 1979 ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਇਸ ਤਖਤਾ ਪਲਟ ਨੂੰ ਆਪਰੇਸ਼ਨ ਫੇਅਰ ਪਲੇ ਵੀ ਕਿਹਾ ਜਾਂਦਾ ਹੈ। ਜ਼ਿਆ ਉਲ ਹਕ ਦਾ ਸ਼ਾਸਨ ਪਾਕਿਸਤਾਨ ਦੇ ਵਿੱਚ ਸੰਵਿਧਾਨ ਤੋਂ ਪਰੇ ਇਸਲਾਮੀ ਕਾਨੂੰਨ ਲਾਗੂ ਕਰਨ ਤੇ ਪਾਕਿਸਤਾਨੀ ਰਾਜਨੀਤੀ ਦੇ ਵਿੱਚ ਇਸਲਾਮੀ ਤੱਤਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜਾਣਿਆ ਜਾਂਦਾ ਹੈ। 1988 ਦੇ ਵਿੱਚ ਇੱਕ ਜਹਾਜ਼ ਹਾਦਸੇ ਦੇ ਵਿੱਚ ਉਸਦੀ ਮੌਤ ਹੋ ਗਈ। ਇਸ ਤੋਂ ਬਾਅਦ ਚੋਣਾਂ ਹੁੰਦੀਆਂ ਨੇ। 1999 ਤੋਂ 2008 ਦੇ ਵਿਚਾਲੇ ਤੀਸਰਾ ਤਖਤਾ ਪਲਟ ਜਨਰਲ ਪਰਵੇਜ਼ ਮੁਸ਼ਰਫ ਦੇ ਦੁਆਰਾ 1999 ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਚੁਣੀ ਹੋਈ ਸਰਕਾਰ ਦਾ ਤਖਤਾ ਪਲਟ ਦਿੱਤਾ ਗਿਆ, ਪਾਕਿਸਤਾਨ ਦੇ ਉੱਤੇ ਰਾਜ ਕੀਤਾ ਗਿਆ। ਮੁਸ਼ਰਫ ਦਾ ਰਾਜ 2008 ਤੱਕ ਚੱਲਦਾ ਹੈ ਤੇ ਉੱਥੇ ਹੀ ਕਹਾਣੀ ਜਿਹੜੀ ਹੈ ਇਹ ਬਿਆਨ ਕਰਦੀ ਹੈ ਕਿ ਪਾਕਿਸਤਾਨ ਦੇ ਆਰਮੀ ਪ੍ਰਮੁੱਖ ਕੀ ਹੁਣ ਸ਼ਹਿਬਾਜ਼ ਸ਼ਰੀਫ ਦੀ ਕੁਰਸੀ ਨੂੰ ਹਟਾ ਕੇ ਪਾਕਿਸਤਾਨ ਦੇ ਵਿੱਚ ਮੁੜ ਮਾਰਸ਼ਲ ਲਾ ਲਾਗੂ ਕਰ ਸਕਦੇ ਨੇ ਜਾਂ ਨਹੀਂ। ਪਰ ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦੱਸਣਾ।